ਜੈ ਜਵਾਨ ਜੈ ਕਿਸਾਨ ਦੀ ਗੱਲ ਕੀਤੀ ਜਾਂਦੀ ਹੈ। ਜੈ ਜਵਾਨ, ਸਾਰੇ ਬੋਲੋ ਜੀ। ਟਰਾਲੀਆਂ ਦੇ ਪਿੱਛੇ ਲਿਖਿਆ ਹੁੰਦਾ ਸੀ, ਨਿੱਕੇ ਹੁੰਦੇ ਆਪਾਂ ਨੂੰ ਨਹੀਂ ਸੀ ਇਸ ਗੱਲ ਦਾ ਪਤਾ, ਪਰ ਜਦੋਂ ਤੁਸੀਂ ਇਹਦੇ ਅੰਤਰੀਵ ਭਾਵ ਅੰਦਰ ਤੱਕ ਜਾਓਗੇ ਨਾ, ਜਵਾਨ ਬਾਰਡਰ ਤੇ ਖਲੋਤਾ ਹੈ, ਜਾਗਦਾ ਹੈ, ਲੜਦਾ ਹੈ। ਉਹ ਜਵਾਨ ਭਾਵੇਂ ਪੰਜਾਬ ਦਾ ਹੈ, ਭਾਵੇਂ ਹਰਿਆਣੇ ਦਾ ਹੈ, ਭਾਵੇਂ ਯੂਪੀ ਦਾ ਹੈ, ਭਾਵੇਂ ਮਹਾਰਾਸ਼ਟਰ ਦਾ ਹੈ, ਭਾਵੇਂ ਗੁਜਰਾਤ ਦਾ ਹੈ, ਜਵਾਨ ਬਾਰਡਰ ਤੇ ਖਲੋਤਾ। ਤੇ ਕਿਸਾਨ ਉਹ ਰਿਜ਼ਕ ਪੈਦਾ ਕਰਦਾ ਹੈ, ਦੁੱਧ ਪੈਦਾ ਕਰਦਾ ਹੈ, ਸਬਜ਼ੀਆਂ ਪੈਦਾ ਕਰਦਾ ਹੈ, ਫਰੂਟ ਪੈਦਾ ਕਰਦਾ ਹੈ, ਅਨਾਜ ਪੈਦਾ ਕਰਦਾ ਹੈ। ਉਹ ਤਿਰੰਗੇ 'ਚ, ਅੱਛਾ ਵੇਖੋ ਦੋਵਾਂ ਦਾ ਸੰਬੰਧ ਕਿੱਡਾ ਡੂੰਘਾ ਹੈ, ਜਵਾਨ ਤੇ ਕਿਸਾਨ ਦਾ। ਜਿੰਨੇ ਵੀ ਜਵਾਨ ਨੇ ਬਾਰਡਰਾਂ ਤੇ, ਜਾਂ ਮਜ਼ਦੂਰ ਦਾ ਬੇਟਾ ਜਾਂ ਕਿਸਾਨ ਦਾ ਬੇਟਾ, ਕਿਸੇ ਮਿਨਿਸਟਰ ਦਾ ਬੇਟਾ ਤਾਂ ਹੈ ਨਹੀਂ ਉਹਨਾਂ 'ਚ ਹੈਗਾ ਜੀ। ਕਦੀ ਕਿਸੇ ਨੇ ਸੁਣਿਆ ਵੀ ਕਿਸੇ ਮੰਤਰੀ ਦੇ ਘਰ ਅੱਜ ਤਿਰੰਗੇ 'ਚ ਲਪੇਟ ਕੇ ਲਾਸ਼ ਆਈ ਹੈ? ਕਦੀ ਆਇਆ? ਮਾਫ ਕਰਨਾ, ਵੱਡੇ ਮੰਤਰੀ ਛੱਡੋ, ਕਿਸੇ ਐਮ ਐਲ ਏ ਦੇ ਬਾਰੇ ਵੀ ਆਇਆ ਹੋਵੇ ਕਦੀ? ਮੌਜੂਦਾ ਐਮ ਪੀ ਮੌਜੂਦਾ ਨਹੀਂ ਆਇਆ ਨਾ। ਜਾਂ ਕਿਸਾਨ ਹੈ ਤੇ ਜਾਂ ਮਜ਼ਦੂਰ ਹੈ, ਉਹਦਾ ਹੀ ਬੇਟਾ ਤਿਰੰਗੇ 'ਚ ਲਪੇਟ ਕੇ ਆਏਗਾ ਤੇ ਉਹਦਾ ਹੀ ਬਾਪੂ ਸੜਕਾਂ ਤੇ ਬੈਠੇ ਅੱਜ। ਪਤਾ ਹੈ ਆਪਾਂ ਨੂੰ ਸਾਰਿਆਂ ਨੂੰ, ਵੀਹ 'ਚ ਹੋਇਆ ਸੀ ਨਾ ਅੰਦੋਲਨ ਸ਼ੁਰੂ, ਇੱਕੀ ਅਖੀਰ ਤੱਕ ਚੱਲਿਆ, ਤੇਰਾਂ ਮਹੀਨੇ ਚੱਲਿਆ ਪਿਛਲੇ ਸਾਲ, ਜਦੋਂ ਆਹ ਦੋ ਤਿੰਨ ਸਾਲ ਪਹਿਲਾਂ। ਅੱਜ ਵੀ ਆਪਣੇ ਹੱਕ ਰੱਖ ਮੰਗਣ ਵਾਸਤੇ। ਅੱਛਾ ਸ-, ਤੁਸੀਂ ਵੇਖੋ, ਕਈਆਂ ਨੂੰ ਇਹ ਵੀ ਲੱਗਦਾ ਵੀ ਕਿਸਾਨ ਤਾਂ ਰੋਜ਼ ਹੀ ਤੁਰ ਪੈਂਦੇ ਨੇ, ਇਹ, ਇਹਨਾਂ ਨੂੰ ਇਹ ਤੇ ਵਿਹਲੇ ਨੇ। ਪਰ ਤੁਸੀਂ ਵੇਖੋ ਵੀ ਜੇ ਤੁਸੀਂ ਆਪਣੀਆਂ ਦੁਕਾਨਾਂ ਤੇ ਸਮਾਨ ਵੇਚ ਰਹੇ ਹੋ ਨਾ, ਇਹਨਾਂ ਵਿੱਚੋਂ ਅੱਧਿਓਂ ਜ਼ਿਆਦੀਆਂ ਵਸਤੂਆਂ ਕਿਸਾਨ ਦੀਆਂ ਪੈਦਾ ਕੀਤੀਆਂ ਵੇਚ ਰਹੇ ਜੇ। ਜੇ ਆਟਾ ਵੇਚ ਰਹੇ ਤੇ ਕਿਹਦਾ ਪੈਦਾ ਕੀਤਾ? ਬੋਲੋ ਪਿਆਰਿਓ। ਜੇ ਤੁਸੀਂ ਉੱਥੇ ਸਿਰਫ ਦੁੱਧ ਕਹਿੰਦੇ ਹੋ ਵੀ ਦੁੱਧ ਪੈਕਟਾਂ 'ਚ ਆਉਂਦਾ, ਭਾਵੇਂ ਠੀਕ ਉਹ 'ਚ ਭਾਵੇਂ ਨਕਲੀ ਵੀ ਆਉਂਦਾ ਹੋਊਗਾ, ਪਰ ਕੁਝ ਨਾ ਕੋਈ ਤੇ ਅਸਲੀ ਦੁੱਧ ਵੀ ਜਾ ਰਿਹਾ ਨਾ। ਇਹ ਕਿਹਦਾ ਕਿਹਦਾ ਪੈਦਾ ਕੀਤਾ ਹੋਇਆ ਜੀ? ਕਿਸਾਨ ਦਾ। ਹੱਥਾਂ ਚੋਂ ਗੋਹਾ ਨਹੀਂ ਨਿਕਲਦਾ ਉਹਦੇ। ਕਿੱਦਾਂ ਠੰਡ ਵਿੱਚ ਲੋਕ ਠੰਡ ਵਿੱਚ ਘਰਾਂ 'ਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾ ਕੇ ਖਾਂਦਾ, ਕਿੱਦਾਂ ਵਿਚਾਰਾ ਠੰਡ ਵਿੱਚ ਹੀ ਪੱਠੇ ਵੱਢਣ ਜਾਂਦਾ ਹੈ। ਅੱਜ ਜਦੋਂ ਭੈਣਾਂ ਮਟਰ ਤੋੜਦੀਆਂ ਨੇ, ਆਏ ਹਾਏ ਹਾਏ ਤਰਸ ਆਉਂਦਾ। ਮੈਂ ਐਰਕੀ ਜਦੋਂ ਠੰਡ, ਤੁਹਾਨੂੰ ਪਤਾ ਐਰਕੀ ਆਮ ਦੂਜਿਆਂ ਸਾਲਾਂ ਨਾਲੋਂ ਠੰਡ ਜ਼ਿਆਦਾ ਪਈ ਹੈ, ਬਹੁਤੇ ਲੋਕ ਘਰਾਂ 'ਚ ਹੀਟਰ ਲਾ ਕੇ ਬੈਠੇ ਸੀ ਤੇ ਉਹ ਭੈਣਾਂ ਮਟਰ ਤੋੜਨ ਵਾਲੀਆਂ। ਤੇ ਯਾਰ ਤੁਸੀਂ ਇਹੋ ਜਿਹੇ ਬੰਦਿਆਂ ਦਾ ਬਣਦਾ ਹੱਕ ਵੀ ਨਾ ਦਿਓ, ਤੁਸੀਂ ਸਕੂਨ ਕਿੱਥੋਂ ਪ੍ਰਾਪਤ ਕਰ ਲੋਗੇ? ਅੱਜ ਆਪਣੇ ਹੱਕਾਂ ਬਦਲੇ ਜਾ ਰਿਹਾ ਨਾ ਕਿਸਾਨ। ਕਿਹਦਾ ਜੀ ਕਰਦਾ ਆਪਣੇ ਮਹਿੰਗੇ ਮਹਿੰਗੇ ਸੰਦ? ਕਈਆਂ ਲੋਕਾਂ ਨੇ ਫੁਕਰੇ ਨੇ, ਇਹ ਤਾਂ ਟਰੈਕਟਰ ਲੈ ਕੇ ਬੈਰੀਗੇਡ ਤੋੜਦੇ ਫਿਰਦੇ, ਤੇ ਕਹਿਣ ਵਾਲੇ ਪਤਾ ਕਿਹੜੇ? ਜਿਹੜੇ ਰਜਾਈਆਂ 'ਚ ਤੇ ਘਰਾਂ 'ਚ ਬੈਠੇ ਰਹਿੰਦੇ ਨੇ। ਕੌਣ ਹੈ ਜਿਹੜਾ ਮਹਿੰਗੇ ਤੋਂ ਮਹਿੰਗਾ ਸੰਦ ਲੈ ਕੇ ਜੀ ਕਰਦਾ ਕਿਸੇ ਦਾ ਜਾ ਕੇ ਉੱਥੇ ਮੈਂ ਟੱਕਰਾਂ ਮਾਰਾਂ ਜਾ ਕੇ? ਇਹ ਤਾਂ ਸਰਕਾਰਾਂ ਨੂੰ ਵੀ ਚਾਹੀਦਾ ਵੀ ਜਿਹੜਾ ਕੂਕਰ ਹੁੰਦਾ ਨਾ, ਜਦੋਂ ਤੁਸੀਂ ਉੱਥੇ ਪੂਰਾ ਪ੍ਰੈਸ਼ਰ ਬਣਦਾ ਫੇਰ ਸੀਟੀ ਵੱਜਦੀ ਆ। ਪ੍ਰੈਸ਼ਰ ਨਾ ਬਣਾਓ ਤੁਸੀਂ, ਬਣਦੇ ਹੱਕ ਤੇ ਉਹ ਕੰਮ ਨਿਬੇੜੋ ਤੁਸੀਂ। ਤੁਸੀਂ ਜੋ ਬਣਦਾ ਹੱਕ ਹੈ, ਤੁਹਾਡੇ ਕੋਲੋਂ ਵਾਧੂ ਚੀਜ਼ ਤੇ ਮੰਗੀ ਕੋਈ ਨਹੀਂ, ਆਪਣੀ ਜਿਣਸ ਦਾ ਹੱਕ ਹੀ ਮੰਗਿਆ ਨਾ।
ਵੀ ਐਮ ਐਸ ਪੀ ਦੇ ਦਿਓ ਸਾਨੂੰ, ਜੋ ਸਾਡੇ ਬਣਦੇ ਹੱਕ ਨੇ ਉਹ ਦੇ ਦਿਓ, ਤੁਸੀਂ ਜੋ ਕਾਨੂੰਨ ਗਲਤ ਬਣਾਏ ਨੇ ਉਹ ਕਾਨੂੰਨ ਵਾਪਸ ਲੈ ਲਓ ਤੁਸੀਂ ਆਪਣੇ। ਇਹੋ ਚੀਜ਼ ਮੰਗੀ ਹੈ ਨਾ, ਕੋਈ ਵਾਧੂ ਚੀਜ਼ ਤੇ ਮੰਗੀ ਕੋਈ ਨਹੀਂ। ਤੇ ਹਰ ਇੱਕ ਨੂੰ ਮੇਰੇ ਹਿਸਾਬ ਨਾਲ ਸਾਥ ਦੇਣਾ ਚਾਹੀਦਾ। ਹਰ ਜਿੱਥੇ ਵੀ ਬੈਠੇ ਕੋਈ ਰਾਗੀ ਹੈ, ਬਹੁਤ ਰਾਗੀ ਵੀਰਾਂ ਨੇ ਵੀ ਇਸ ਬਾਰੇ, ਜਿੱਥੇ ਵੀ ਆਪਾਂ ਬੈਠੇ ਆਪਣੀ ਆਵਾਜ਼ ਬੁਲੰਦ ਕਰੋ। ਕੋਈ ਗ੍ਰੰਥੀ ਹੈ, ਸਵੇਰੇ ਰੋਜ਼ ਆਪਣੀ ਜਿੰਨੇ ਵੀ ਹੈਗੇ ਆਪਾਂ, ਗ੍ਰੰਥੀ ਹੈ, ਪ੍ਰਚਾਰਕ ਹੈ, ਰਾਗੀ ਹੈ, ਕੋਈ ਪ੍ਰਬੰਧਕ ਵੀਰ ਹੈ, ਆਪਾਂ ਨੂੰ ਰਲ ਕੇ ਯੋਗਦਾਨ ਪਾਉਣਾ ਚਾਹੀਦਾ, ਆਪਣਾ ਸਾਥ ਦੇਣਾ ਚਾਹੀਦਾ। ਅਸੀਂ ਉਦੋਂ ਗਏ ਸੀ, ਹੁਣ ਲੋੜ ਪਈ ਤੇ ਹੁਣ ਵੀ ਅਸੀਂ ਆਪਣਾ ਪੂਰਾ ਸਾਥ ਦੇਵਾਂਗੇ। ਜਿੱਦਾਂ ਪਹਿਲਾਂ ਸੰਸਥਾਵਾਂ ਨਾਲ ਸਾਥ ਦਿੰਦੀਆਂ ਨੇ, ਹੁਣ ਵੀ ਆਪਾਂ ਨੂੰ ਰਲ ਕੇ ਸਾਥ ਦੇਣਾ ਚਾਹੀਦਾ ਉਹਨਾਂ ਦਾ। ਸਾਡੇ ਭਰਾ ਨੇ, ਨਾਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇਣਾ, ਅਸਾਂ ਆਪਾਂ ਆਪਣੇ ਆਪ ਦੇ ਸਾਥ ਦੇਣਾ। ਆਪਾਂ ਸਾਰੇ ਉਹ ਆ ਕਿਹਦੀ ਮਰਲਾ ਜ਼ਮੀਨ। ਅੱਛਾ, ਕਮਾਲ ਦੀ ਗੱਲ ਹੈ, ਕਈ ਕਹਿਣਗੇ ਤੇ ਕਿਸਾਨਾਂ ਦੀ ਜੰਗ ਹੈ। ਇਹ ਕਿਸਾਨਾਂ ਦੀ ਜੰਗ ਇਕੱਲਿਆਂ ਦੀ ਨਹੀਂ ਹੈਗੀ। ਜਦੋਂ ਪਿਛਲੀ ਵਾਰੀ ਅਸੀਂ ਸਿੰਘੂ ਬਾਰਡਰ ਤੇ ਲਗਾਤਾਰ ਰਹੇ ਸੀ ਨਾ ਤੇਰਾਂ ਮਹੀਨੇ, ਤੇ ਅਸੀਂ ਇੱਕ ਹਿੰਦੂ ਵੀਰ ਦੀ ਦੁਕਾਨ ਤੇ ਗਏ ਤੇ ਸਾਨੂੰ ਸਮਾਨ ਚਾਹੀਦਾ ਸੀ। ਜਦੋਂ ਪਹਿਲੇ ਦਿਨ ਗਏ, ਮੇਰੇ ਖਿਆਲ 'ਚ ਉਹ ਦਿਨ ਸਤਾਈ ਤਰੀਕ ਸੀ, ਸਤਾਈ ਨਵੰਬਰ, ਜੇ ਮੈਂ ਭੁੱਲਦਾ ਨਹੀਂ, ਤੇ ਅਸੀਂ ਸਤਾਈ ਨਵੰਬਰ ਨੂੰ ਚਲੇ ਗਏ ਸੀ। ਤੇ ਜਦੋਂ ਪਹਿਲੇ ਦਿਨ ਹੌਲੀ ਹੌਲੀ ਜਾ ਕੇ ਦੁਕਾਨਾਂ ਤੋਂ ਸਮਾਨ ਲਿਆਉਣਾ ਸ਼ੁਰੂ ਕੀਤਾ, ਉਹ ਇੱਕ ਦੁਕਾਨ ਤੇ ਅਸੀਂ ਸਮਾਨ ਲੈਣ ਗਏ ਤੇ ਮੈਂ ਕਿਹਾ ਤੁਹਾਨੂੰ ਇਹ ਲੱਗਦਾ ਹੋਣਾ, ਉਹ ਦੁਕਾਨਦਾਰ ਵੀਰ ਨੂੰ ਕਿਹਾ ਵੀ ਇਹ ਸ਼ਾਇਦ ਪੰਜਾਬੀ ਆਣ ਕੇ ਤਾਂ ਬਾਕੀ ਕਿਸਾਨ ਆਣ ਕੇ ਰੋਡ ਮੱਲ ਕੇ ਬਹਿ ਗਏ ਨੇ, ਇਹ ਤੇ ਵਾਧੂ ਨੇ। ਅਸੀਂ ਕਿਹਾ ਇਹ ਜੰਗ ਉਹ ਆਪਣੀ ਨਹੀਂ ਲੜ ਰਿਹਾ, ਵਾਸਤਵ ਵਿੱਚ ਨਾਲ ਤੁਹਾਡੀ ਵੀ ਲੜ ਰਹੇ ਆ। ਕਹਿੰਦਾ ਜੀ ਉਹ ਕਿਵੇਂ? ਤੇ ਮੈਂ ਉਹਦੀ ਦੁਕਾਨ ਤੇ ਇੱਕ ਸਾਹਮਣੇ ਪਈ ਇੱਕ ਸ਼ੈਂਪੂ ਦੀ ਬੋਤਲ ਵੱਲ ਵੇਖ ਕੇ ਹੱਥ ਕਰਕੇ ਮੈਂ ਆਖਿਆ ਸੀ, ਮੈਂ ਕਿਹਾ ਆਹ ਜਿਹੜੀ ਬੋਤਲ ਹੈ ਨਾ, ਜੇ ਹੌਲੀ ਹੌਲੀ ਕਾਰਪੋਰੇਟ ਘਰਾਣੇ ਨੇ ਜ਼ਮੀਨਾਂ ਨੱਪ ਲਈਆਂ ਨਾ, ਆਹ ਦੁਕਾਨਾਂ ਵੀ ਨੱਪ ਲੈਣੀਆਂ ਨੇ। ਉਹਨਾਂ ਨੇ ਬੜੇ ਬੜੇ ਕਹਿਣਾ ਸਾਡੇ ਮੌਲਾਂ ਚੋਂ ਆਣ ਕੇ ਚੀਜ਼ਾਂ ਖਰੀਦੋ, ਤੁਹਾਡੀ ਦੁਕਾਨ ਤੋਂ ਕਿਸੇ ਨੇ ਸਮਾਨ ਖਰੀਦਣ ਨਹੀਂ ਆਉਣਾ। ਅੱਜ ਸਾਥ ਦਿਓ ਉਹਨਾਂ ਦਾ। ਜੇ ਕਾਰਪੋਰੇਟ ਘਰਾਣਿਆਂ ਨੇ ਜ਼ਮੀਨਾਂ ਹੜੱਪ ਲਈਆਂ ਨੇ ਨਾ ਉੱਤੇ ਆਣ ਕੇ, ਜੇ ਅੱਜ ਮਹਿੰਗੇ ਜ਼ਿਆਦੇ ਪੈਸੇ ਦੇ ਕੇ ਜ਼ਮੀਨਾਂ ਨੱਪ ਲਈਆਂ ਤੇ ਤੁਹਾਡੀਆਂ ਦੁਕਾਨਾਂ ਵੀ ਨੱਪ ਲੈਣੀਆਂ। ਉਦੋਂ ਤੁਹਾਂ ਚੀਕਾਂ ਮਾਰਨੀਆਂ, ਉਦੋਂ ਤੁਹਾਂ ਕਹਿਣਾ ਸਾਡਾ ਸਾਥ ਦਿਓ। ਤੇ ਦਿੱਤਾ ਵੀ। ਸੱਚੀ ਗੱਲ ਹੈ, ਬਹੁਤ ਹਿੰਦੂ ਵੀਰਾਂ ਨੇ, ਬਹੁਤ ਸਾਡੇ ਮੁਸਲਮਾਨ ਭਰਾਵਾਂ ਨੇ, ਦਿੱਲੀ ਦੇ ਵਿੱਚ ਇਹੋ ਜਿਹੇ ਮੈਂ ਪਰਿਵਾਰ ਵੇਖੇ ਜਿਹੜੇ ਹਿੰਦੂ ਪਰਿਵਾਰ, ਜਿਨ੍ਹਾਂ ਕੋਲੋਂ ਅਸੀਂ ਪੱਖੇ ਲੈ ਕੇ ਆਉਂਦੇ ਹੁੰਦੇ ਸੀ ਮੁੱਲ, ਉਹਨਾਂ ਨੇ ਸਾਨੂੰ ਨਾਲ ਹੀ ਰੇਟ ਡਾਊਨ ਕਰਤਾ ਵੀ ਜੇ ਤੁਸੀਂ ਕਿਸਾਨ ਭਰਾਵਾਂ ਲਈ ਪੱਖਿਆਂ ਦੀ ਸੇਵਾ ਕਰ ਰਹੇ ਹੋ ਤੇ ਅਸੀਂ ਵਿੱਚੋਂ ਕੋਈ ਨਫਾ ਨਹੀਂ ਕਮਾਵਾਂਗੇ, ਕੋਈ ਵਿੱਚੋਂ ਪੈਸਾ ਨਹੀਂ ਵਾਧੂ ਕਮਾਵਾਂਗੇ, ਜਿੰਨੀ ਸਾਡੀ ਲਾਗਤ ਹੈ ਉਨੀ ਸਾਨੂੰ ਦੇ ਦਿਓ ਤੁਸੀਂ। ਇੱਦਾਂ ਦੇ ਬੰਦੇ ਵੀ ਹੈਗੇ ਸੀ। ਬੜੇ ਮੁਸਲਮਾਨ ਭਰਾ ਜਿਹੜੇ ਕੂਲਰਾਂ ਦੀ ਬਣਾਉਣ ਦੀ ਸੇਵਾ ਕਰਦੇ ਸੀ, ਉਹਨਾਂ ਨੇ ਵੀ ਕਿਹਾ ਵਿੱਚੋਂ ਕੋਈ ਮੁਨਾਫਾ ਨਹੀਂ ਕਮਾਵਾਂਗੇ ਅਸੀਂ, ਜਿਹੜਾ ਬਣਦਾ ਹੱਕ ਉਹ ਲਵਾਂਗੇ ਅਸੀਂ। ਤੇ ਇਸ ਕਰਕੇ ਇਹ ਜੰਗ ਸਾਰਿਆਂ ਦੀ ਸਾਂਝੀ ਹੈ ਤੇ ਕੇਂਦਰ ਨੂੰ ਵੀ ਚਾਹੀਦਾ ਹੈ ਕਿ ਜੋ ਬਣਦਾ ਹੱਕ ਹੈ ਦਿੱਤਾ ਜਾਵੇ, ਕਿਉਂਕਿ ਇਹ ਕਿਸਾਨ ਹਰ ਇੱਕ ਸਟੇਟ 'ਚ ਪਹੁੰਚ ਰਿਹਾ ਉੱਥੇ। ਤੁਸੀਂ ਪਿੱਛੇ ਜੇ ਤੁਹਾਨੂੰ ਪਤਾ ਹੋਣਾ, ਅਜੇ ਤਾਂ ਮੈਂ ਕਹਿੰਦਾ ਆਪਣੇ ਜਿਹੜੇ ਕਿਸਾਨ ਵਾ ਇਹ ਤੇ ਬੜੇ ਸੱਭਿਅਕ ਤਰੀਕੇ ਨਾਲ ਅੰਦੋਲਨ ਕਰਦੇ ਆ, ਬੜੇ ਸੋਹਣੇ ਤਰੀਕੇ ਨਾਲ, ਕਿਸੇ ਦਾ ਕੋਈ ਭੰਨ ਤੋੜ ਨਹੀਂ। ਪਿਛਲੇ ਜਦੋਂ ਹੋਇਆ ਅੰਦੋਲਨ ਤੇਰਾਂ ਮਹੀਨਿਆਂ 'ਚ ਕੋਈ ਕਿਸੇ ਦਾ ਨੁਕਸਾਨ ਤੱਕ ਨਹੀਂ ਕੀਤਾ। ਨਹੀਂ ਤਾਂ ਤੁਹਾਡੇ ਕੋਲ ਲਾਗੇ ਕੋਈ ਰੋਡ ਮੱਲ ਕੇ ਬਹਿ ਜਾਏ ਦਸ ਪੰਦਰਾਂ ਦਿਨ ਤੇ ਬਾਅਦ ਵਿੱਚ ਕੋਈ ਬਿਆਨ ਦੇਵੇ ਜੀ ਸਾਡਾ ਤਾਂ ਨੁਕਸਾਨ ਬੜਾ ਹੋ ਗਿਆ, ਸਾਡੇ ਤੇ ਚੋਰੀ ਬੜੀ ਹੋ ਗਈ। ਕਿੰਨੇ ਪੱਤਰਕਾਰਾਂ ਨੇ ਜਾ ਕੇ ਇੰਟਰਵਿਊ ਲਈਆਂ, ਕਿ ਜਦੋਂ ਇੱਥੋਂ ਇੰਨੇ ਲੰਬਾ ਟਾਈਮ ਕਿਸਾਨ ਇੱਥੇ ਰਹੇ ਆ, ਉਹਨਾਂ ਅੰਦੋਲਨ ਕੀਤਾ, ਤੁਹਾਡਾ ਕੋਈ ਨੁਕਸਾਨ ਹੋਇਆ? ਤੇ ਕਮਾਲ ਦੀ ਗੱਲ ਤੁਸੀਂ ਵੇਖੋ, ਉੱਥੇ ਇੱਕ ਪੈਟਰੋਲ ਪੰਪ ਵਾਲੇ ਬੰਦੇ ਦੀ ਵੀਡੀਓ ਆਈ ਸੀ ਨਾ, ਉਹਨੂੰ ਪੁੱਛਿਆ ਗਿਆ ਵੀ ਤੁਹਾਡਾ ਇੰਨਾ ਲੰਬਾ ਟਾਈਮ ਤੁਹਾਡੇ ਪੈਟਰੋਲ ਪੰਪ ਦੇ ਉੱਤੇ ਹੀ, ਉਹ ਪੈਟਰੋਲ ਪੰਪ ਬੜਾ ਮਸ਼ਹੂਰ ਹੋਇਆ ਸੀ, ਉੱਥੇ ਹੀ ਸਾਡੇ ਬਜ਼ੁਰਗਾਂ ਨੇ ਇਸ਼ਨਾਨ ਕੀਤਾ, ਉੱਥੇ ਹੀ ਕਈ ਰਹਿੰਦੇ ਸੀ। ਤੇ ਤੁਹਾਨੂੰ ਪਤਾ ਜਦੋਂ ਰੋਡ ਹੀ ਬਲੌਕ ਹੋ ਗਿਆ ਤੇ ਫਿਰ ਤੇਲ ਕਿਹਨੇ ਪਾਉਣਾ ਸੀ? ਤੇ ਉਹਨੂੰ ਕਿਸੇ ਨੇ ਪੁੱਛਿਆ ਮਾਲਕ ਨੂੰ ਵੀ ਤੁਹਾਡਾ ਪੈਟਰੋਲ ਪੰਪ ਇੰਨਾ ਟਾਈਮ ਸਮਾਂ ਬੰਦ ਰਿਹਾ ਤੇ ਤੁਸੀਂ ਨੁਕਸਾਨ ਕਾਫੀ ਝੱਲਿਆ। ਤਾਂ ਉਸ ਪੈਟਰੋਲ ਪੰਪ ਦੇ ਮਾਲਕ ਦਾ ਸ਼ਬਦ ਬੜਾ ਪਿਆਰਾ ਸੀ, ਉਹ ਕਹਿੰਦਾ ਜੀ ਇਹ ਨੁਕਸਾਨ ਤਾਂ ਫਿਰ ਭਰਿਆ ਜਾਊ, ਪਰ ਜਿਹੜਾ ਅੱਜ ਸੋਹਣਾ ਪਰਿਵਾਰ ਮੇਰੇ ਤੋਂ ਵਿਛੜ ਕੇ ਜਾ ਰਿਹਾ, ਇਹ ਦੁਬਾਰਾ ਮਿਲਣਾ ਨਹੀਂ ਮੈਨੂੰ। ਇਹ ਨੁਕਸਾਨ ਜਿਹੜਾ ਇਹ ਤੇ ਮੈਂ ਫੇਰ ਭਰ ਲੂੰ, ਕਹਿੰਦਾ ਕੋਈ ਗੱਲ ਨਹੀਂ। ਪਰ ਜਿਹੜਾ ਉਹਨੇ ਉਹਨੇ ਪਰਿਵਾਰ ਕਿਹਾ, ਇੱਕ ਇੱਕ ਕਿਰਦਾਰ ਸਾਡੇ ਬਣਾ ਕੇ ਆਏ ਸੀ ਕਿਸਾਨ ਭਰਾ ਸਾਡੇ। ਟਰਾਲੀਆਂ 'ਚ ਬਾਣੀ ਪੜ੍ਹੀ ਜਾ ਰਹੀ ਸੀ, ਸਹਿਜ ਪੜ੍ਹੋ। ਵੱਖਰੀ ਗੱਲ ਹੈ ਕਿ ਕਈਆਂ ਨੇ ਫੁੱਟ ਪਾਉਣ 'ਚ ਕੋਈ ਕਸਰ ਨਹੀਂ ਛੱਡੀ, ਵੰਡ ਪਾ ਦਿੱਤੀ ਵੀ ਇਹ ਤੇ ਫਲਾਣੇ ਬੰਦੇ ਬੈਠੇ ਜੀ, ਇਹ ਇਹ ਤੋਂ ਬਾਹਰ ਨਿਕਲਣਾ ਚਾਹੀਦਾ। ਕਿਸੇ ਨੇ ਕਹਿਤਾ ਜੀ ਇੱਥੇ ਕਾਮਰੇਡ ਬੈਠੇ ਆ ਜੀ, ਇੱਥੇ ਇਹ ਤੇ ਇਹਨਾਂ ਦੀ ਖਾਲਿਸਤਾਨੀਆਂ ਨਾਲ ਬਣਦੀ ਨਹੀਂ। ਇੱਦਾਂ ਦੇ ਸ਼ਬਦਾਵਲੀ ਉਹ ਲੋਕ ਵਰਤਦੇ ਆ ਜਿਹੜੇ ਨਹੀਂ ਚਾਹੁੰਦੇ ਕਿ ਆਪਾਂ ਇਕੱਠੇ ਹੋ ਕੇ ਬਹੀਏ। ਭਾਈ ਕਿਸਾਨ ਕਿਸਾਨ ਹੁੰਦਾ ਵਾ, ਗਾਤਰੇ ਪਾਉਣ ਵਾਲਿਆਂ ਨੂੰ ਵੀ ਇਹਨਾਂ ਨੇ ਉਸ ਕਤਾਰ 'ਚ ਲਿਆ ਕੇ ਖੜਾ ਕਰਤਾ। ਤੋ ਮੇਰੇ ਖਿਆਲ ਨਾਲ ਇਹੋ ਜਿਹੀ ਫੁੱਟ ਨੁਕਸਾਨ ਕਰਦੀ ਆ, ਸਾਡਾ ਫਾਇਦਾ ਨਹੀਂ ਕਰਦੀ। ਤੋ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜੇ ਟਰਾਲੀਆਂ ਮਗਰ ਲਿਖਿਆ ਜੈ ਜਵਾਨ ਜੈ ਕਿਸਾਨ, ਤੇ ਇਹਦੇ ਅਰਥ ਸਮਝੋ, ਉਹ ਜੈ ਜਵਾਨ ਜੈ ਕਿਸਾਨ ਪਿਓ ਪੋਤੀ ਨੇ, ਉਹ ਕੋਈ ਦੂਜਾ ਨਹੀਂ ਹੈਗਾ ਵੀ ਜਵਾਨ ਕੋਈ ਹੋਰ ਹੈ ਤੇ ਕਿਸਾਨ ਕੋਈ ਹੋਰ ਵਾ। ਉਹ ਜੈ ਜਵਾਨ ਜੈ ਕਿਸਾਨ ਭਾਵੇਂ ਉਹ ਪੰਜਾਬ ਦਾ ਹੈ, ਭਾਵੇਂ ਹਰਿਆਣੇ ਦਾ ਹੈ ਤੇ ਭਾਵੇਂ ਉਹ ਦੂਜੀਆਂ ਸਟੇਟਾਂ ਦਾ। ਤੇ ਕਮਾਲ ਦੀ ਗੱਲ ਤੁਸੀਂ ਵੇਖੋ, ਜਾ ਰਿਹਾ ਕੇਂਦਰ ਦੇ ਕੋਲੋਂ ਹੱਕ ਮੰਗਣ ਲਈ, ਤੇ ਬਾਰਡਰ ਕਿਹਨਾਂ ਬਲੌਕ ਕੀਤੇ ਹੋਏ ਆ ਜੀ? ਹਰਿਆਣੇ ਵਾਲਿਆਂ। ਉਹ ਖੱਟਰ ਦਾ ਪੂਰਾ ਜ਼ੋਰ ਲੱਗਾ ਹੋਇਆ, ਪਰ ਤੁਸੀਂ ਵੇਖੋ ਫਿਰ ਵੀ ਅਗਲੇ ਨੱਪ ਨੁੱਪ ਕੇ ਲੈ ਕੇ ਪਹੁੰਚ ਕੇ ਸਿੰਘੂ ਬਾਰਡਰ ਤੋਂ ਵੀ ਅੱਗੇ ਚਲੇ ਗਏ ਉਹ। ਤੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇਹ ਔਖਾ ਹੁੰਦਾ ਜੀ, ਆਰਥਿਕ ਪੱਖ ਦਾ ਵੀ ਨੁਕਸਾਨ ਹੁੰਦਾ ਹੈ, ਕਿਉਂਕਿ ਇੰਨਾ ਲੰਬਾ ਟਾਈਮ ਰਹਿਣਾ, ਉੱਥੇ ਰਾਸ਼ਨ ਵੀ ਚਾਹੀਦਾ ਹੈ, ਗੱਡੀਆਂ ਦੇ ਟਰੈਕਟਰਾਂ 'ਤੇ ਤੇਲ ਦਾ ਵੀ ਖਰਚਾ ਆਉਣਾ ਵਾ, ਬਹੁਤ ਕੁਝ ਹੁੰਦਾ ਵਾ। ਘਰਾਂ 'ਚੋਂ ਵੀ ਕੰਮ ਛੱਡ ਕੇ ਗਏ ਨੇ ਸਾਡੇ ਮਤਲਬ। ਤੇ ਬਾਕੀ ਕਿਸਾਨੀ ਅੰਦੋਲਨ ਜਿਹੜਾ ਉਦੋਂ ਚੱਲਿਆ ਸੀ ਤੇਰਾਂ ਮਹੀਨੇ, ਉਹਨੇ ਇੱਕ ਆਪਣੇ 'ਚ ਗੰਢ ਬੜੀ ਪਿਆਰੀ ਪਾਈ ਸੀ। ਤੁਸੀਂ ਵੇਖਿਆ ਹੋਣਾ ਉੱਥੇ ਜਿਹੜੇ ਜਿਹੜੇ ਰਹੇ ਸੀ ਉਹਨਾਂ ਨੂੰ ਪਤਾ ਵਾ ਕਿ ਜਿਵੇਂ ਪੁਰਾਣਾ ਪੂਰਾ ਮਾਹੌਲ ਬਣਾਤਾ ਵੀ ਇੱਕ ਦੂਜੇ ਘਰੋਂ ਜਾ ਕੇ ਗੰਢੇ ਵੀ ਲੈ ਆਉਣੇ, ਇਕੱਠੇ ਬਹਿ ਕੇ ਰੋਟੀ ਚਾਹ ਪਾਣੀ ਪੀਣਾ, ਸੇਵਾ ਇਕੱਠਿਆਂ ਬਹਿ ਕੇ ਬਜ਼ੁਰਗਾਂ ਨੇ ਕਰਨੀ, ਇਕੱਠੇ ਆਪਣਾ ਤਾਂ ਬਹੁਤ ਸਾਂਝ ਵੀ ਕਈਆਂ ਬੰਦਿਆਂ ਦੀ ਆਪਸ ਵਿੱਚ ਡੂੰਘੀ ਪਈ ਸੀ। ਤੋ ਸਾਡੀ ਤੇ ਇਹੋ ਅਰਦਾਸ ਆ ਭਾਈ, ਜਿੱਥੇ ਵੀ ਬੈਠੇ ਆ, ਜੇ ਮੈਂ ਕਹਿੰਦਾ ਸਾਥ ਨਾ ਦੇ ਸਕਦੇ ਤੇ ਸਾਨੂੰ ਵਿਰੋਧ ਕਰਨ ਦਾ ਵੀ ਕੋਈ ਹੱਕ ਨਹੀਂ ਹੈਗਾ। ਸਾਡੇ ਆਪਣੇ ਕਈ ਵਿਰੋਧ ਕਰੀ ਜਾਣਗੇ ਵਿੱਚ ਬੈਠੇ। ਅਸੀਂ ਪਿਛਲੀ ਵਾਰੀ ਜਦੋਂ ਨਾਲ ਨਾਲ ਸਮਾਗਮ ਵੀ ਕਰਦੇ ਸੀ ਤੇ ਕਈਆਂ ਪਿੰਡਾਂ 'ਚ ਗਏ, ਉਹ ਮਾਣ ਨਾਲ ਦੱਸਦੇ ਜੀ ਸਾਡੇ ਪਿੰਡੋਂ ਤੇ ਇੱਕ ਵੀ ਟਰਾਲੀ ਨਹੀਂ ਗਈ।
ਉਹ ਇਹ ਮਾਣ ਨਾਲ ਦੱਸਦੇ ਵੀ ਸਾਡੇ ਪਿੰਡੋਂ ਤਾਂ ਇੱਕ ਵੀ ਟਰਾਲੀ ਨਹੀਂ ਗਈ। ਉਹਨਾਂ ਨੂੰ ਇੰਜ ਲੱਗੀ ਜਾਂਦਾ ਸੀ ਜਦੋਂ ਕਾਨੂੰਨ ਬਣ ਗਿਆ ਸਾਡਾ ਪਿੰਡ ਤੇ ਬਾਹਰ ਰਹਿ ਜਾਣਾ ਉਹ ਚੋਂ, ਵੀ ਸਾਡੇ ਪਿੰਡ ਦੇ ਉੱਤੇ ਥੋੜ੍ਹਾ ਕਾਨੂੰਨ ਲਾਗੂ ਹੋਣੇ ਆ, ਵੀ ਸਾਡਾ ਪਿੰਡ ਸ਼ਾਇਦ ਉਸ ਕਾਨੂੰਨ ਤੋਂ ਬਾਹਰ ਰਹਿ ਜਾਣਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਲੱਕੜ ਦੇ ਘਰ 'ਚ ਰਹੀਏ ਨਾ, ਤੇ ਘਰ ਹੋਵੇ ਜੰਗਲ 'ਚ, ਤੇ ਜੰਗਲ ਨੂੰ ਲੱਗੀ ਹੋਵੇ ਅੱਗ, ਤੇ ਘਰ ਭਾਈ ਤੁਹਾਡਾ ਵੀ ਨਹੀਂ ਬਚਣਾ। ਤੇ ਇਸ ਕਰਕੇ ਜਦੋਂ ਅੱਗ ਲੱਗਣੀ ਆ ਨਾ, ਇਹਨੇ ਇਹਨੇ ਲਪੇਟੇ 'ਚ ਲੈ ਆਉਣਾ ਸਾਰਾ ਕੁਝ। ਇਸ ਕਰਕੇ ਜੇ ਆਪਾਂ ਚਾਹੁੰਦੇ ਹਾਂ ਕਿ ਜਿੱਥੋਂ ਤੱਕ ਸਾਡਾ ਜ਼ੋਰ ਲੱਗਦਾ, ਨਾਲੇ ਇਹ ਸਾਡਾ ਬੋਲਣਾ ਇਸ ਗੱਲ ਦਾ ਸਬੂਤ ਵਾ ਵੀ ਆਪਾਂ ਅਜੇ ਜਿਉਂਦੇ ਹਾਂ, ਕਿਉਂਕਿ ਜਿਹੜੀ ਲਾਸ਼ ਹੁੰਦੀ ਉਹ ਉੱਧਰ ਨੂੰ ਰੁੜਦੀ ਹੈ ਜਿੱਧਰ ਨੂੰ ਪਾਣੀ ਜਾਂਦਾ ਵਾ। ਉਹ ਜਿਹੜਾ ਜਿਉਂਦਾ ਹੁੰਦਾ ਨਾ ਉਹੀ ਤਾਂਹ ਨੂੰ ਜਾਂਦਾ ਵਾ, ਉਹ ਭਾਵੇਂ ਫੁੱਟ ਕੀ ਤਾਂਹ ਨੂੰ ਜਾਵੇ ਨਾ, ਉਹ ਦੂਰੋਂ ਬੰਦਾ ਵੇਖ ਰਿਹਾ ਹੁੰਦਾ ਵੀ ਆਹ ਉਹ ਜਿਉਂਦਾ ਬੰਦਾ, ਤੇ ਜਿਹੜਾ ਰੁੜਦਾ ਜਾ ਰਿਹਾ ਉਹ ਦੂਰੋਂ ਵੀ ਹਿਸਾਬ ਲਾ ਲਓ ਵੀ ਲਾਸ਼ ਰੁੜੀ ਜਾਂਦੀ ਆ। ਤੇ ਸਾਡਾ ਬੋਲਣਾ ਇਸ ਗੱਲ ਦਾ ਸਬੂਤ ਆ, ਸਾਡੇ ਹੱਕਾਂ ਲਈ ਲੜਨਾ ਇਸ ਗੱਲ ਦਾ ਸਬੂਤ ਆ ਵੀ ਅੰਦਰ ਮਾੜੀ ਮੋਟੀ ਅਜੇ, ਬੋਲੋ ਸਾਰੇ ਜੀ, ਚਿਣਗ ਹੈਗੀ ਅਜੇ, ਅਜੇ ਅੰਦਰ ਕੁਝ ਨਾ ਕੁਝ ਜਾਗਦਾ। ਤੇ ਨਾਲੇ ਇਹਦੇ ਨਾਲ ਸਾਡਾ ਬੜਾ ਡੂੰਘਾ ਸੰਬੰਧ ਸੀ ਖੇਤੀ ਦੇ ਨਾਲ। ਸਾਡੇ ਸਤਿਗੁਰ ਨੇ ਖੁਦ ਸਾਨੂੰ ਖੇਤੀ ਕਰਨੀ ਵੀ ਸਿਖਾਈ, ਵਪਾਰ ਕਰਨਾ ਵੀ ਸਿਖਾਇਆ, ਤੇ ਬਹੁਤ ਵੀਰ ਭੈਣ ਭਰਾਵਾਂ ਨੇ ਸਾਥ ਦਿੱਤਾ। ਹੁਣ ਵੀ ਗਾਂਹ ਸਾਡਾ ਫਰਜ਼ ਬਣਦਾ ਸਾਥ ਦੇਣ ਦੀ ਜਿੱਥੇ ਜੋਗੇ ਹਾਂ ਆਪਾਂ, ਤਾਂ ਕਿ ਇਹ ਜਿਹੜੇ ਕਾਰਪੋਰੇਟ ਘਰਾਣੇ ਆ, ਜਿਹੜੇ ਸਾਰਾ ਕੁਝ ਹੋਇਆ ਤੇ ਬੜਾ ਕੁਝ ਤੁਹਾਨੂੰ ਪਤਾ ਸਰਕਾਰਾਂ ਨੇ ਅਮੀਰ, ਵੈਸੇ ਤਾਂ ਸਾਰਿਆਂ ਦੇਸ਼ਾਂ ਨਾਲ ਹੀ ਇੰਝ ਹੁੰਦਾ ਕਿ ਹੁੰਦੇ ਤੇ ਕੁਝ ਚੰਦ ਅਮੀਰ ਪਰਿਵਾਰ ਹੀ ਆ ਜਿਹੜੇ ਦੇਸ਼ਾਂ ਨੂੰ ਚਲਾ ਰਹੇ ਹੁੰਦੇ ਨੇ। ਇੱਥੇ ਵੀ ਆ ਕਿੰਨਾ ਕੁਝ ਏਅਰਪੋਰਟ ਅਗਲਿਆਂ ਨੇ ਵੇਚ ਦਿੱਤੇ, ਮਤਲਬ ਤੁਸੀਂ ਵੇਖੋ ਪਲੇਨ ਵੇਚ ਦਿੱਤੇ, ਸਾਰਾ ਕੁਝ ਅਗਲਿਆਂ ਨੇ ਕਰ ਦਿੱਤਾ। ਤੋ ਕਜਾ ਕਜਾ ਸਰਕਾਰ ਦਾ ਹੁੰਦਾ ਤੇ ਸਰਕਾਰ ਦਾ ਜਿਹੜਾ ਬੈਨੀਫਿਟ ਸੀ ਉਹ ਪਬਲਿਕ ਦੇ ਹਿੱਸੇ ਆਉਣਾ ਸੀ, ਤੋ ਤਗੜਾ ਜਿਹੜਾ ਸੀ ਉਹ ਮਤਲਬ ਮਾਤੜ ਨੂੰ ਖਾ ਰਿਹਾ ਵਾ। ਤੇ ਉਹ ਰੌਲਾ ਵੀ ਉਹ ਪਾ ਰਹੇ ਆ ਜਿਹੜੇ ਆਪਣੇ ਹੱਕਾਂ ਵਾਸਤੇ ਜੂਝਣਾ ਚਾਹੁੰਦੇ ਆ ਕਿ ਭਾਈ ਆਓ ਜਾਗੀਏ, ਅਸੀਂ ਇੱਕ ਦੂਜੇ ਦਾ ਸਾਥ ਦੇ ਕੇ ਇਸ ਬੰਨੇ ਤੁਰਨ ਦੀ ਕੋਸ਼ਿਸ਼ ਕਰੀਏ। ਗੁਰੂ ਬਖਸ਼ਿਸ਼ ਕਰੇ। ਆਪਾਂ ਗੱਲ ਕਰ ਰਹੇ ਸੀ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਮਨੁੱਖ ਨੂੰ ਉੱਦਮੀ ਬਣਾਉਣ ਦੀ ਪ੍ਰੇਰਨਾ ਦਿੱਤੀ ਹੈ, ਤੇ ਉਦੋਂ ਸਭ ਤੋਂ ਪਹਿਲਾਂ ਨਾਂ ਕਿਹਦਾ ਲਿਆ ਭਲਾ? ਕਿਸਾਨ ਦਾ। ਕਹਿੰਦੇ ਮਨ ਹਾਲੀ, ਸਾਰੇ ਬੋਲੋ ਮਨ, ਆਪਣੇ ਮਨ ਨੂੰ ਹਾਲੀ ਬਣਾ। ਜਿੱਦਾਂ ਹਾਲੀ ਸ਼ਬਦ ਪਤਾ ਕਿਉਂ ਵਰਤਿਆ? ਬਜ਼ੁਰਗਾਂ ਨੂੰ ਤੇ ਪਤਾ ਹੁਣ ਤੇ ਟਰੈਕਟਰਾਂ ਦੀ ਵਾਹੀ ਆ ਗਈ ਆ। ਹਾਲੀ ਭਲਾ ਕਿੰਨੇ ਵਜੇ ਉੱਠਦਾ ਸੀ ਜੀ ਸਵੇਰੇ? ਜਿਹੜਾ ਹਾਲੀ ਸੀ ਕਿੰਨੇ ਕੁ ਵਜੇ ਉੱਠਦਾ ਸੀ ਭਲਾ? ਮਤਲਬ ਅੱਜ ਤੋਂ ਤੁਸੀਂ ਪੰਦਰਾਂ, ਵੀਹ, ਤੀਹ, ਚਾਲੀ, ਪੰਜਾਹ ਸਾਲ ਜਦੋਂ ਟਰੈਕਟਰ ਨਹੀਂ ਸੀ ਪਿੰਡਾਂ 'ਚ ਇੰਨੇ ਹੈਗੇ, ਕਈ ਵਾਰੀ ਪਿੰਡ ਦੇ ਗ੍ਰੰਥੀ ਸਿੰਘ ਨੇ ਜਦੋਂ ਪ੍ਰਕਾਸ਼ ਕਰਨਾ ਉਹਦੇ ਤੋਂ ਪਹਿਲਾਂ ਪਿੰਡ ਦਾ ਹਾਲੀ ਕਿਸਾਨ ਪਿੰਡ 'ਚੋਂ ਖੇਤ ਪਹੁੰਚ ਜਾਂਦਾ ਸੀ। ਤੇ ਕਈ ਵਾਰੀ ਬਾਅਦ ਵਿੱਚ ਭਾਈ ਸਾਹਿਬ ਨੂੰ ਦੱਸਣਾ ਸਵੇਰੇ ਆਣ ਕੇ, ਭਾਈ ਸਾਹਿਬ ਜਦੋਂ ਤੁਸੀਂ ਮੁੱਖ ਵਾਕ ਲੈ ਰਹੇ ਸੀ ਨਾ ਪ੍ਰਕਾਸ਼ ਕਰਕੇ, ਉਦੋਂ ਤੱਕ ਸੁੱਖ ਨਾ ਸੀ। ਜਦੋਂ ਤੂੰ ਸੰਖ ਪੂਰਿਆ ਉਦੋਂ ਤੇ ਮੈਂ ਕਿਹਾ ਕਈ ਵਾਰੀ ਸਪੀਕਰ ਵੀ ਨਹੀਂ ਸੀ ਹੁੰਦੇ, ਕਹਿਣਾ ਜਦੋਂ ਤੂੰ ਸੰਖ ਪੂਰਿਆ ਸੀ ਨਾ ਬਾਬਾ ਜੀ, ਉਹ ਸੰਖ ਪੂਰਨਾ ਦੱਸਣਾ ਵੀ ਹੁਣ ਸਵੇਰੇ ਅੰਮ੍ਰਿਤ ਵੇਲਾ ਹੋ ਗਿਆ, ਸ਼ਾਮਾਂ ਨੂੰ ਸੰਖ ਪੂਰਨਾ। ਉਦੋਂ ਤਰੀਕਾ ਹੀ ਇਹੋ ਹੁੰਦਾ ਸੀ ਸੰਗਤਾਂ ਨੂੰ ਸੁਚੇਤ ਕਰਨ ਦਾ ਵੀ ਉਦੋਂ ਸੂਰਜ ਚੜ੍ਹਨ ਤੱਕ ਕਿਸਾਨ ਪੈਲੀ ਲਗਭਗ ਕਿੱਲਾ ਪੌਣਾ ਕਿੱਲਾ ਉਦੋਂ ਤੱਕ ਵਾਹ ਲੈਂਦੇ ਸੀ।